ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪੰਜਾਬ ਸਰਕਾਰ ਦੇ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਮਿਤੀ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ ਹੈ ਇਹ ਪੱਤਰ। ਮੁਲਾਜ਼ਮਾਂ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਵੱਡੇ ਫੈਸਲੇ ਤੋਂ ਬਾਅਦ ਇੱਕ ਵੱਡਾ ਲਾਭ ਦਿੱਤਾ ਹੈ। ਸੀ ਡਬਲਯੂ ਪੀ ਨੰਬਰ ਪੰਦਰਾਂ ਅੱਠ ਸੌ ਛਿਆਨਵੇਂ ਦੋ ਹਜ਼ਾਰ ਤੇਈ ਅਤੇ ਇਸ ਦੇ ਡਿਸੀਜਨ ਦੀ ਡੇਟ ਹੈ ਤੇਰਾਂ ਸਤੰਬਰ ਦੋ ਹਜ਼ਾਰ ਚੌਵੀ। ਇਸ ਕੇਸ ਦੇ ਵਿੱਚ ਜਿਹੜੇ ਸਹਾਇਕ professor Punjab Medical Education Service Rule ਦੋ ਹਜ਼ਾਰ ਸੋਲਾਂ ਦੇ ਅਧੀਨ ਪੇ ਸਕੇਲ ਦੀ ਮੰਗ ਕਰ ਰਹੇ ਸਨ ਅਤੇ ਉਹਨਾਂ ਦੀ ਜਿਹੜੀ ਅਪਾਇੰਟਮੈਂਟ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਹੋਈ ਸੀ, ਜਿਸ ਦੇ ਕਰਕੇ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਪੱਤਰ ਦੇ ਵਿੱਚ ਦਿੱਤੇ ਗਏ ਸਕੇਲ ਦਿੱਤੇ ਗਏ ਸਨ। ਇਸ ਦੇ ਵਿੱਚ ਪਟੀਸ਼ਨਰਸ ਦੇ ਵਕੀਲ ਦੇ ਵੱਲੋਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕਿਹਾ ਗਿਆ ਕਿ ਸਿਵਲ ਸਰਵਿਸ ਰੂਲ ਮੁਤਾਬਕ ਹੀ ਸਕੇਲ ਜਿਹੜੇ ਨੇ ਪਟੀਸ਼ਨਰਸ ਨੂੰ ਦੇਣੇ ਪੈਂਦੇ ਹਨ ਅਤੇ ਜਿਹੜਾ ਵੀ ਕੋਈ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ, ਉਹ ਇੱਕ ਸਪਲੀਮੈਂਟਰੀ ਤਾਂ ਹੋ ਸਕਦਾ ਹੈ, ਪਰ ਜਿਹੜੇ ਰੂਲ ਪਹਿਲਾਂ ਹੀ ਸਰਵਿਸ ਰੂਲ ਦੇ ਵਿੱਚ ਦਿੱਤੇ ਗਏ ਹਨ, ਉਹਨਾਂ ਨੂੰ ਨਹੀਂ ਬਦਲਿਆ ਜਾ ਸਕਦਾ। ਇਸ ਦੇ ਉੱਪਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਵਿਚਾਰ ਕੀਤਾ ਗਿਆ ਅਤੇ ਫੈਸਲਾ ਦਿੱਤਾ ਗਿਆ ਕਿ ਸਰਵਿਸ ਰੂਲਾਂ ਦੇ ਮੁਤਾਬਕ ਹੀ ਜਿਹੜੇ ਸਕੇਲ ਸਨ, ਉਹ ਪਟੀਸ਼ਨਰਸ ਨੂੰ ਦਿੱਤੇ ਜਾਣੇ ਚਾਹੀਦੇ ਸਨ ਅਤੇ ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਜਿਹੜੀ ਇੰਸਟਰਕਸ਼ਨ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਓਵਰਰਾਈਟ ਨਹੀਂ ਕਰ ਸਕਦੀ ਸਰਵਿਸ ਰੂਲ ਨੂੰ। ਇਹ ਇੱਥੇ ਮਾਨਯੋਗ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਕਿ ਜਿੱਥੇ ਵੀ ਰੂਲਾਂ ਦੇ ਵਿੱਚ ਅਤੇ ਹਦਾਇਤਾਂ ਦੇ ਵਿੱਚ ਕੰਫਲਿਕਟ ਪੈਦਾ ਹੁੰਦਾ ਹੈ, ਉੱਥੇ ਰੂਲਾਂ ਨੂੰ ਪਹਿਲ ਦਿੱਤੀ ਜਾਣੀ ਹੁੰਦੀ ਹੈ ਅਤੇ ਪਟੀਸ਼ਨਰਜ਼ ਨੂੰ ਸਰਵਿਸ ਰੂਲ ਦੇ ਵਿੱਚ ਦਿੱਤੇ ਸਕੇਲ ਤੋਂ ਮਨ੍ਹਾ ਨਹੀਂ ਕੀਤਾ ਜਾ ਸਕਦਾ। ਅਤੇ ਇਸ ਤਰ੍ਹਾਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਉਹਨਾਂ ਪਟੀਸ਼ਨਰਜ਼ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਦੀਆਂ ਹਦਾਇਤਾਂ ਨੂੰ ਨਾ ਲਾਗੂ ਕਰਦੇ ਹੋਏ ਸਰਵਿਸ ਰੂਲ ਦੇ ਵਿੱਚ ਦਿੱਤੇ ਗਏ ਸਕੇਲ ਗ੍ਰਾਂਟਸ ਕਰ ਦਿੱਤੇ ਗਏ ਹਨ। ਮਾਨਯੋਗ ਕੋਰਟ ਨੇ ਇਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਪੰਜਾਬ ਸਰਕਾਰ ਨੂੰ ਜਿਹੜਾ ਹੈ ਪੱਤਰ ਮਿਤੀ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਜਾਰੀ ਕਰਦੇ ਹੋਏ ਲਿਖਿਆ ਗਿਆ ਹੈ ਕਿ ਇਹਨਾਂ ਪਟੀਸ਼ਨਰਜ਼ ਦੀ ਜਿਹੜੀ ਤਨਖਾਹ ਸਕੇਲ ਜਿਹੜੇ ਸਰਵਿਸ ਰੂਲ ਦੇ ਵਿੱਚ ਦਿੱਤੀਆਂ ਗਈਆਂ ਹਨ, ਉਸੇ ਹੀ ਮੁਤਾਬਕ ਹੀ ਫਿਕਸ ਕਰ ਦਿੱਤੀਆਂ ਜਾਵੇ। ਇਸੇ ਦੇ ਨਾਲ ਹੀ ਸਮੂਹ ਪ੍ਰਬੰਧਕੀ ਵਿਭਾਗਾਂ ਦੇ ਨੂੰ ਇਹ ਵੀ ਸਪਸ਼ਟ ਕੀਤਾ ਗਿਆ ਹੈ ਕਿ ਜਦ ਤੱਕ ਪੰਜਾਬ ਸਰਕਾਰ ਦੇ ਵੱਲੋਂ ਹੋਰ ਕੋਈ ਫੈਸਲਾ ਨਹੀਂ ਲਿਆ ਜਾਂਦਾ, ਉਦੋਂ ਤੱਕ ਕੇਡਾ ਪਟੀਸ਼ਨਰਸ ਨੂੰ ਸਿਰਫ ਸਰਵਿਸ ਰੂਲ ਦੇ ਵਿੱਚ ਦਿੱਤੇ ਤਨਖਾਹ ਸਕੇਲ ਹੀ ਦੇਣੇ ਯੋਗ ਹੋਣਗੇ। ਅਤੇ ਇਸ ਦਾ ਮਤਲਬ ਹੈ ਕਿ ਜਦ ਤੱਕ ਕੋਈ ਵੀ ਹੋਰ ਹਦਾਇਤ ਨਹੀਂ ਆਉਂਦੀ, ਇਹਨਾਂ ਪਟੀਸ਼ਨਰਸ ਨੂੰ ਜੋ ਵੀ ਸਰਵਿਸ ਜਿਹੜੇ ਕਿ ਰੂਲਸ ਦੇ ਵਿੱਚ ਸਕੇਲ ਦਿੱਤੇ ਗਏ ਹਨ, ਉਹੀ ਲਾਗੂ ਰਹਿਣਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਹੋਰ ਅਪਡੇਟ ਨਾਲ। ਧੰਨਵਾਦ ਜੀ।